Dhillon Bolda, ਭੇਤ ਦਿਲਾਂ ਦੇ ਖੋਲਦਾ। ਤੇ ਅੱਜ ਜੌਹਲ ਸਾਹਿਬ, ਜਿੱਦਾਂ ਕਹਿੰਦੇ ਆਪਾਂ ਨੂੰ ਕੀ ਕਰੀਏ, ਤਰਸ ਵੀ ਆਉਂਦਾ।
ਹਾਂਜੀ,
30-30, 40-40 ਲੱਖ ਲਾ ਕੇ ਬੱਚਿਆਂ ਨੂੰ, ਸਟੂਡੈਂਟਾਂ ਨੂੰ ਲਾ ਲਓ, ਕਿਸੇ ਤਰ੍ਹਾਂ ਵੀ ਆ, ਕੰਮ ਮਿਲ ਨਹੀਂ ਰਿਹਾ।
ਹਾਂਜੀ,
ਇਸ ਵੇਲੇ ਹਾਲਾਤ ਦੇਖੋ ਤੁਸੀਂ, ਤੁਸੀਂ ਆਪ ਹੀ ਦੇਖ ਲਓ, ਬੱਚੇ ਸੌਂਦੇ ਕਿੱਥੇ ਆ ਸਾਡੇ। ਤੁਸੀਂ ਫਿਰ ਕਹਿੰਦੇ ਆ ਤੁਸੀਂ ਇਹ ਢਿੱਲੋਂ ਦਾ ਜੌਹਲ ਕਿੱਥੋਂ ਲੱਭ ਲੈਂਦੇ ਆ ਇਦਾਂ ਦੀਆਂ ਚੀਜ਼ਾਂ। ਸਾਨੂੰ ਤਰਸ ਆ, ਅਸੀਂ ਘੁੰਮਦੇ ਆ ਫਿਰਦੇ ਆ, ਅਸੀਂ ਇਹੀ ਚੀਜ਼ਾਂ ਨੂੰ ਗੌਰਮੈਂਟਾਂ ਨੂੰ ਰੋਂਦੇ ਆ ਇਹਨਾਂ ਦਾ ਕਰੋ।
ਵੀ ਇਹਨਾਂ ਦਾ ਕੁਝ ਕਰੋ।
ਜੌਹਲ ਸਾਹਿਬ, ਤੁਸੀਂ ਆਪ ਹੀ ਦੇਖ ਲਓ, ਮੈਂ ਤੁਹਾਡੇ ਨਾਲ ਬਣਾ ਦਿੰਦਾ ਚੀਜ਼ਾਂ, ਤੁਸੀਂ ਆਪ ਕੱਲੀ ਕੱਲੀ ਚੀਜ਼ ਦੇਖੋ।
ਢਿੱਲੋਂ ਸਾਹਿਬ, ਇੱਥੋਂ ਕੁ ਸ਼ੁਰੂ ਕਰੋ।
ਹਾਂ ਦੇਖੋ, ਦੇਖ ਨਹੀਂ ਹਾਲ ਹੁੰਦਾ ਜੀ ਸਾਤੋਂ ਤਾਂ।
ਮੈਂ ਬਈ ਇਹ ਜਿਹੜੇ ਹਾਲਾਤ ਨੇ ਵੱਧ ਤੋਂ ਬੱਤਰ ਨੇ ਇੱਥੇ, ਜਿੱਥੇ ਅਸੀਂ ਅੰਡਰ ਵੜੇ ਆ, ਇੱਥੋਂ ਸ਼ੁਰੂ ਕਰ ਲਓ ਜੀ।
ਆ ਦੇਖੋ,
ਬਈ ਇਸ ਮਾਵਾਂ ਨੇ ਆਪਣੇ ਪੁੱਤ 40 40, 30 30 ਲੱਖ,
ਹਾਂਜੀ, ਜੰਦੇ ਲਾਇਓ ਆ ਜੀ, ਦੇਖੋ ਆਹ ਜੰਦੇ ਲਾ ਲਾ ਕੇ ਸਾਈਕਲਾਂ ਨੂੰ
ਹਾਂਜੀ, ਸਾਈਕਲ ਨੂੰ ਜਿੰਦਾ ਲਾਇਆ ਜੀ, ਤੇ ਇੱਥੇ
ਜਿੱਥੇ ਸੌਂਦੇ ਆ ਉਧਰ ਨੂੰ ਜਾਇਓ ਜੀ ਇੱਕ ਵਾਰ।
30 30, 40 40 ਲੱਖ ਲਾ ਕੇ ਜਿਹੜੇ ਬੱਚੇ ਇੱਥੇ ਭੇਜੇ ਹੋਏ ਆ ਢਿੱਲੋਂ ਸਾਹਿਬ, ਉਹਨਾਂ ਦੇ ਇਹ ਹਾਲਾਤ ਆ ਜੀ। ਵਾਹਿਗੁਰੂ। ਆ ਜੀ ਸੌਣ ਦਾ। ਹਾਂ ਢਿੱਲੋਂ ਸਾਹਿਬ, ਚੰਗੀ ਤਰ੍ਹਾਂ ਜਰਾ ਫੜੋ ਕੈਮਰਾ ਅੰਦਰੋਂ।
ਸੌਣ ਦਾ ਜੀ ਉਹ ਪਰੇ ਕੱਪੜੇ ਆ ਟੰਗੇ ਉਹ ਆ, ਹਜੇ ਦੇਖੀ ਚਲੋ, ਹਜੇ ਉਹ ਪੁੱਤ ਗਏ ਉਹ ਆ ਕਮਾਉਣ ਕਿਤੇ। ਇਹ ਕਿੱਦਾਂ
ਜਿਹੜੇ ਜੋ ਕੁਛ ਕਮਾਉਣ ਵੀ ਗਏ ਹੋਏ ਆ, ਤੁਸੀਂ ਹੋਵੋ।
ਹੁਣ ਉਧਰਲੇ ਪਾਸੇ ਆ ਜਾਓ ਜੋ ਸਾਹਿਬ, ਇੱਧਰੋਂ ਵੀ ਇੱਕ ਤਾਂ ਹੋਰ ਦਿਖਾ ਦਿੰਦੇ ਆ।
ਢਿੱਲੋਂ ਸਾਹਿਬ, ਜਿਹੜੀ ਕਮਾਈ ਵੀ ਕਰਨ ਗਏ ਆ ਉਹ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਆ, ਪਰ ਗੌਰਮੈਂਟਾਂ ਨੂੰ ਕਿਤੇ ਨਾ ਕਿਤੇ ਤਾਂ ਥੋੜ੍ਹੀ ਜਿਹੀ ਝਾਤ ਮਾਰਨੀ ਚਾਹੀਦੀ ਆ ਵੀ ਕਿਤੇ ਤਾਂ ਕੁਛ ਦੇਖੋ ਵੀ ਇਹ ਬੱਚੇ।
ਜੋ ਸਾਹਿਬ ਆਇਓ, ਦੇਖੋ ਜੀ ਇੱਧਰ ਜੋ ਸਾਹਿਬ ਦਿਖਾ ਲਿਓ ਆਪਣਾ ਗੱਦਾ। ਇੱਥੇ ਇੱਥੇ ਸੌਂਦੇ ਆ ਜੀ, ਆਹ ਚੀਜ਼ਾਂ ਸਰਾਣੇ ਆ, ਆਹ ਚੀਜ਼ ਦੇ ਵਿੱਚ ਸੌਂ ਰਹੇ ਇੰਨਾ ਕੁ।
ਵਾਹਿਗੁਰੂ।
ਆਹ ਅੱਡਾ ਨਵਾਂ ਅੱਜ ਸਾਨੂੰ ਮਿਲਿਆ, ਸਾਨੂੰ ਕਈ ਬੰਦਿਆਂ ਨੇ ਕਿਹਾ ਸੀ ਆਇਓ ਆ ਕੇ ਤੁਹਾਨੂੰ ਦਿਖਾ ਲਈਏ। ਆਹ ਲਓ ਜੀ, ਰੱਬ ਦੀ ਮਿਹਰਬਾਨੀ ਨਾਲ ਪੈਸੇ ਵੀ ਪਏ ਆ ਵਿਚਾਰਿਆਂ ਦੇ, ਤੇ ਡਾਲਰ ਡਾਲਰ ਵੀ ਪਿਆ ਆ ਵਿਚਾਰਿਆਂ ਦਾ ਹੈ
ਓਹੋ, ਬੈਂਕ ਆਪਣੀ ਖੁੱਲੀ ਛੱਡ ਕੇ ਚਲੇ ਗਏ ਢਿੱਲੋਂ ਸਾਹਿਬ।
ਯਾਰ ਪੈਸੇ। ਆਹ ਲਓ ਜੀ, ਅਸੀਂ ਤਾਂ ਦਿੱਤੇ ਰੱਖ ਉਹਨਾਂ ਦੇ ਵਿਚਾਰਿਆਂ ਦੇ ਪੈਸੇ ਤਾਂ। ਆਹ ਹਾਲ ਵਾ ਜੀ, ਜਿਹੜੀ ਅਸੀਂ ਗੱਲ ਤੁਹਾਨੂੰ ਸੁਣਾਉਂਦੇ ਹੁੰਦੇ ਆ, ਸਮਝਾਉਂਦੇ ਹੁੰਦੇ ਆ ਵੀ ਬਰੈਂਪਟਨ ਦੇ ਵਿੱਚ ਕੀ ਚੱਲ ਰਿਹਾ। ਆਹ ਸਰਕਾਰਾਂ ਨੇ ਸਾਡੇ ਬੱਚੇ ਲਿਆ ਕੇ ਪੜ੍ਹਾਈ ਕੇ ਆਹ ਕੰਮ ਕੀਤੇ, ਉਹ ਨਸ਼ਿਆਂ 'ਚ ਲੱਗੀ ਜਾਂਦੇ ਆ, ਕੀ ਕਰਨ ਜਾਂ ਕੰਮ ਹੀ ਹੈ ਨਹੀਂ, ਨਸ਼ਿਆਂ 'ਚ ਲੱਗਣਾ, ਹੋਰ ਜਾਣਾ ਕਿੱਧਰ ਨੂੰ ਆ?
ਕੰਮ ਹੀ ਹੈ ਨਹੀਂਗਾ। ਢਿੱਲੋਂ ਸਾਹਿਬ,
ਜੋ ਸਾਹਿਬ,
ਢਿੱਲੋਂ ਸਾਹਿਬ, ਕੰਮ ਦੀ ਆਪਾਂ ਗੱਲ ਕਰਦੇ ਹਾਂ, ਕੰਮ ਤੇ ਸਾਡੇ ਇੱਥੇ ਦੇ ਬੱਚਿਆਂ ਲਈ ਵੀ ਹੈ ਨਹੀਂਗਾ, ਤੇ ਉਹਨਾਂ ਬੱਚਿਆਂ ਨੂੰ ਕੀ ਕਵਾਂਗੇ ਜਿਹੜੇ ਬੱਚੇ ਉੱਥੋਂ ਆਏ ਹੋਏ ਆ? ਢਿੱਲੋਂ ਸਾਹਿਬ, ਹੁਣ ਇਹ ਤੁਸੀਂ ਉੱਥੋਂ,
ਜੋ ਸਾਹਿਬ ਤਾਂ ਬੱਚਿਆਂ ਦੀ ਗੱਲਾਂ ਆਪਾਂ ਕਰਦੇ ਆ, ਬੱਚੇ ਇੱਥੇ ਵਾਲੇ ਵੀ ਰੋਂਦੇ ਆ ਜਿਨ੍ਹਾਂ ਨੂੰ ਕੰਮੇ ਨਹੀਂ ਵਿਚਾਰਿਆਂ ਨੂੰ ਮਿਲਦਾ, ਛੁੱਟੀਆਂ ਹੋਈਆਂ ਆ, ਪਰਿਵਾਰ ਰੋਂਦੇ ਆ, ਲੇਡੀ ਦਾ ਫੋਨ ਆਉਂਦਾ ਵਿਚਾਰੀਆਂ ਦਾ, ਸਾਡੇ ਬੱਚੇ ਨੂੰ ਕੰਮ ਤੇ ਲਵਾ ਦਿਓ।
ਹਾਂਜੀ ਹਾਂਜੀ, ਕੰਮ ਤੇ ਰੱਖ ਲਓ ਕਿਤੇ।
ਮੈਂ ਕਿਹਾ ਭੈਣ ਜੀ ਕਿੱਥੋਂ ਰੱਖ ਦਈਏ, ਤਾਂ ਇੱਥੇ ਦਾ ਆਹ ਹਾਲ। ਜਦ ਉਹਨਾਂ ਨੂੰ ਕਈਆਂ ਨੂੰ ਆਹ ਚੀਜ਼ ਮਿਲਦੀ ਆ, ਸੁਣਦੇ ਆ, ਕਈ ਬੰਦੇ ਅਪਸੈਟ ਹੋਏ ਹੋਵੇ ਆਹ ਹਾਲ ਕੈਨੇਡਾ ਦੇ ਵਿੱਚ, ਆਪਾਂ ਦੇਖਦੇ ਹੁੰਦੇ ਸੀ ਇਹ ਹਾਲ ਪਹਿਲਾਂ ਪਹਿਲਾਂ ਆਪਾਂ ਕਹਿੰਦੇ ਹੁੰਦੇ ਸੀ ਬਈ ਜਿੱਦਾਂ ਕਈ ਆਪਾਂ ਦੇਖਦੇ ਹੁੰਦੇ ਸੀ ਵੀ ਲੋਕ ਕੋਈ ਹੋਰ ਕਮਿਊਨਿਟੀਆਂ ਦੇ, ਆਹ ਚੇਤਾ ਨਹੀਂ ਸੀ ਵੀ ਸਾਡੀ ਕਮਿਊਨਿਟੀ ਤੇ ਵੀ ਆਹ ਟਾਈਮ ਚੱਲੂਗਾ, ਇਹ ਦਿਨ ਚੱਲੂਗੇ।
ਹਾਂਜੀ। ਢਿੱਲੋਂ ਸਾਹਿਬ, ਤੁਸੀਂ ਇਹ ਦੇਖੋ ਵੀ ਇੱਥੇ ਮਾਫੀ ਦੇ ਨਾਲ ਮੈਂ ਇੱਕ ਗੱਲ ਕਹਿਣ ਲੱਗਾ ਜੀ ਕਿ ਵਿਦ ਡਿਊ ਰਿਸਪੈਕਟ ਕਿ ਇੱਥੇ ਅਸੀਂ ਕਿਸੇ ਕੁੱਤੇ ਨੂੰ ਵਾੜ ਦਈਏ ਨਾ ਤੇ ਮੇਰਾ ਖਿਆਲ ਉਹਨੇ ਸੌਣਾ ਨਹੀਂਗਾ, ਕਿ ਉਹ ਵੀ ਬਾਹਰ ਨੂੰ ਭੱਜੇਗਾ।
ਦੇਖੋ ਜੀ, ਪੜ੍ਹੇ ਲਿਖੇ ਬੁੱਕਾਂ ਬੁੱਕਾਂ ਪੜ੍ਹੇ ਲਿਖੇ ਪੜ੍ਹਦੇ ਵੀ ਆ ਵਿਚਾਰੇ।
ਇਹ ਪੜ੍ਹੇ ਲਿਖੇ ਬੱਚੇ ਆ ਜੀ, ਇਹ ਅਨਪੜ੍ਹ ਨਹੀਂਗੇ ਬਿਲਕੁਲ।
ਜਿੱਦਾਂ ਕਹਿੰਦੇ ਕੀ ਕਰਨ ਯਾਰ, ਅੰਨੇ ਹੈ ਕਰਨ ਕੀ? ਮੈਂ ਤਾਂ ਅੱਗੇ ਕਹਿੰਦਾ, ਲੋਕ ਕਹਿੰਦੇ ਆ ਜੀ ਇਹ ਨਸ਼ਿਆਂ 'ਚ ਲੱਗ ਗਿਆ, ਲੋਕ ਕਹਿੰਦੇ ਜੀ ਇਹ ਵਿਹਲੜ ਵਾ, ਲੋਕ ਕਹਿੰਦੇ ਆ ਜੀ ਇਹ ਨਹੀਂ ਕੋਈ। ਆਪਣਾ ਤੁਸੀਂ ਹੋਈਏ, ਆਪਣਾ ਕੀ ਹਾਲ ਹੋਊ ਜੇ ਆਪਾਂ ਇਦਾਂ ਆਇਆਂ ਨੂੰ ਕੈਨੇਡਾ ਵਿੱਚ ਕੰਮ ਨਾ ਮਿਲੇ ਤੇ ਕਰੇ ਕੀ ਬੰਦਾ?
ਢਿੱਲੋਂ ਸਾਹਿਬ, ਇੱਕ ਚੀਜ਼ ਹੋ ਰਿਹਾ ਕਿ ਆ ਜਿਹੜੇ ਫੋਇਲ ਪੇਪਰ ਪਏ ਆ, ਇਹ ਜੀ ਨਸ਼ਿਆਂ ਵਾਲੇ ਆ, ਜਿਹਦੇ ਤੇ ਰੱਖ ਕੇ ਨਸ਼ਾ ਕੀਤਾ ਜਾਂਦਾ ਆ।
ਕੰਮ ਕਰ ਕਰਦੇ ਹੋਣੇ, ਡਰਾਈਵਰ ਜ਼ਰੂਰ ਕਰਦੇ ਹੋਊਗੇ ਜੀ ਇਦਾਂ।
ਤੇ ਆਹ ਨਹੀਂ, ਆ ਦੇਖੋ ਇੱਧਰ ਢਿੱਲੋਂ ਸਾਹਿਬ ਥੱਲੇ ਇਹ ਸਾਰੇ ਉਹ ਪੇਪਰ ਆ ਜਿਹਦੇ ਤੇ ਰੱਖ ਕੇ ਇਹ ਨਸ਼ਾ ਕਰਦੇ ਆ। ਢਿੱਲੋਂ ਸਾਹਿਬ, ਇੱਕ ਗੱਲ ਮੈਂ ਜ਼ਰੂਰ
ਆ ਜੀ ਪਰਨਾ ਸਿਰ ਤੇ ਵਿਚਾਰਿਆਂ ਦੇ ਜਿਹੜਾ ਬੰਨ੍ਹਦੇ ਬੁੰਦੇ ਹੋਣੇ ਕਿਤੇ ਵਿਚਾਰੇ, ਕੀ ਕੀਤਾ ਜੀ, I don't know ਇਹਦਾ
ਇੱਕ ਇੱਕ ਚੀਜ਼ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਢਿੱਲੋਂ ਸਾਹਿਬ, ਜਿੱਥੇ ਤੁਸੀਂ ਸੌਂਦੇ, ਘੱਟ ਤੋਂ ਘੱਟ ਆਪਣਾ ਗਾਰਬੇਜ ਚੱਕ ਕੇ ਸੁੱਟ ਦਿਓ। ਉੱਪਰ ਥੱਲੇ ਤੁਸੀਂ ਦੇਖ ਲਓ, ਪਤਾ ਨਹੀਂ ਕੀ ਖਾਂਦੇ ਹੋਣਗੇ, ਕੀ ਪੀਂਦੇ ਹੋਣਗੇ। ਅਸੀਂ ਦੋਨੋਂ ਵੀਰ।
ਨਹੀਂ ਵੀ ਇਹ ਘਰਾਂ ਵਾਲੇ ਯਾਰ, ਇਹਨਾਂ ਦਾ ਵੀ ਵਿਚਾਰਿਆਂ ਦਾ ਕੀ ਹਾਲ ਹੈ, ਇਹਨਾਂ ਦੇ ਨਾਲ ਇਹਨਾਂ ਨੂੰ ਵੀ ਟਰਬਲ ਆਉਂਦੀ ਹੋਊਗੀ।
ਢਿੱਲੋਂ ਸਾਹਿਬ, ਚੇਤਾ ਉਹ ਖੂੰਜੇ ਦਾ
ਹਾਂ, ਅੱਗੇ ਆਪਾਂ ਚੇਤਾ ਉੱਧਰ ਆਪਾਂ ਗਏ ਸੀ, ਹਾਂ, ਜਿੱਦਾਂ ਕਹਿੰਦੇ ਆ ਕੁਛ ਨਹੀਂ ਜੀ ਪਤਾ ਲੱਗ ਰਿਹਾ, ਸਾਡੇ ਹੱਥੋਂ ਬਾਹਰ ਆ ਜੀ।
ਪਿੱਜਰ ਪਰਲੇ ਬੰਨੇ ਜਿਹੜਾ ਹੁੰਦਾ ਸੀ ਤੇ?
ਤੁਸੀਂ ਆਪਣੇ ਐਮਪੀਆਂ ਨੂੰ, ਆਪਣੇ ਸਿਟੀ ਵਾਲੇ ਨੂੰ, ਜਿਹਨੂੰ ਜਿਹਨੂੰ ਵੀ ਤੁਸੀਂ ਜਾਣਦੇ ਆ, ਉਹਨਾਂ ਨੂੰ ਇਹ ਮੂਵੀ ਜ਼ਰੂਰ ਭੇਜ ਦਿਆ ਕਰੋ ਵੀ ਆਹ ਤੁਹਾਡੀ ਸਿਟੀ 'ਚ ਤੁਹਾਨੂੰ ਬਣਾਉਣ ਦਾ ਆਹ ਫਾਇਦਾ, ਸਾਡੀ ਸਿਟੀ 'ਚ ਆਹ ਕੁਛ ਹੋ ਰਿਹਾ। ਉਹ ਇਹਨਾਂ ਦਾ ਜਰਾ ਕੋਈ ਸੋਚੇ ਦਿਓ। ਚਲੋ ਇਹਨਾਂ ਨੂੰ ਤੁਸੀਂ ਜੋ ਕਹਿਣਾ ਚਾਹੁੰਦੇ ਆ ਉਹੀ ਅਸੀਂ ਮੰਨ ਲੈਂਦੇ ਹੈਗੇ ਆ।
ਹਾਂਜੀ,
ਮਾੜਿਆਂ ਨੂੰ ਵੀ ਕੋਈ ਥਾਂ ਦੇ ਦਿਓ, ਚੰਗਿਆਂ ਨੂੰ ਤਾਂ ਸਾਰੇ ਜਿੱਦਾਂ ਕਹਿੰਦੇ ਦਿੰਦੇ ਆ, ਤਕੜਿਆਂ ਨੂੰ ਤਾਂ ਕਹੀ ਜਾਂਦੇ ਆ ਜਾਓ ਆ ਜਾਓ।
ਸਾਰੇ ਹੀ ਦਿੰਦੇ ਆ।
ਇਹ ਵਿਚਾਰੇ ਕਿਸੇ ਦੇ ਮਾਵਾਂ ਦੇ ਤਾਂ ਪੁੱਤ ਹੈਗੇ ਆ।
ਉਹਨਾਂ ਮਾਵਾਂ ਨੇ ਕਿੰਨੇ ਸੁੱਖਾਂ ਸੁੱਖ ਸੁੱਖ ਕੇ ਇਹਨਾਂ ਪੁੱਤਾਂ ਨੂੰ ਕੈਨੇਡਾ ਵਰਗੇ ਖੂਬਸੂਰਤ ਦੇਸ਼ 'ਚ ਭੇਜਿਆ ਸੀਗਾ ਜੀ।
ਲੈ ਆ ਦੇ ਸ਼ੂ ਆ ਜੀ ਬੜੇ ਸੋਹਣੇ।
ਤੇ ਆਹ ਦੇਖ ਲਓ ਜੀ, ਜਗ੍ਹਾ ਜਗ੍ਹਾ ਗਾਰਬੇਜ ਪਿਆ ਆ, ਜਗ੍ਹਾ ਜਗ੍ਹਾ ਨਸ਼ੇ ਵਾਲਾ ਸਮਾਨ ਪਿਆ ਆ। ਢਿੱਲੋਂ ਸਾਹਿਬ, ਇੱਧਰ ਇੱਕ ਵਾਰੀ ਘੁਮਾ ਦਿਓ ਪਲੀਜ਼।
ਲੋ ਜੀ, ਦੇਖ ਲਓ
ਆ ਲਓ ਜੀ, ਆ ਇਹਨਾਂ ਦਾ ਗਾਰਬੇਜ ਪਿਆ ਸਾਰਾ। ਵੈਸੇ ਤਾਂ ਜਿਹੜਾ ਅੰਦਰ ਤੰਬੂ ਜਿਹਾ ਬਣਾਇਆ, ਉਹਦੇ ਵਿੱਚ ਵੀ ਸਾਰੇ ਗਾਰਬੇਜ ਹੀ ਆ। ਪਤਾ ਨਹੀਂ ਕਿੱਥੋਂ ਗੱਦਾ ਚੱਕ ਕੇ ਲਿਆਂਦਾ ਆ, ਕੀ ਕੀਤਾ ਆ, ਕਿੱਦਾਂ ਦੀਆਂ ਇਹ ਹਾਲਾਤ ਨੇ, ਕਿੱਦਾਂ ਦੇ ਹਾਲਾਤਾਂ ਦੇ ਵਿੱਚ ਇਹ ਰਾਤ ਕੱਟਦੇ ਆ।
ਕਿੰਨੇ ਵੈਸੇ ਕਿੰਨੇ ਜਣੇ ਹੋਣਗੇ? ਇਹ ਤਾਂ ਸਾਈਕਲਾਂ ਦਾ ਇਦਾਂ ਲੱਗਦਾ ਜਿੱਦਾਂ।
ਢਿੱਲੋਂ ਸਾਹਿਬ, ਘੱਟ ਤੋਂ ਘੱਟ ਵੀ 20 ਜਾਲੇ ਹੋਣਗੇ ਇੱਥੇ ਜੀ, ਘੱਟ ਤੋਂ ਘੱਟ।
ਦੇਖੋ ਜੀ ਉੱਧਰ ਦਾ ਵੀ ਕਿਤੇ
ਉਹ ਪਰਲੇ ਪਰਲੇ ਹੋ ਰਿਹਾ ਢਿੱਲੋਂ ਸਾਹਿਬ,
ਆਹ
ਪਰੇ ਹੋ ਰਿਹਾ, ਦੇਖੋ।
ਆਹੀ ਦਿਖਾਈ ਆ ਆਹ ਕੀ ਕਹਿ ਸਕਦੇ ਆ ਜੀ। ਹੁਣ ਦੇਖ ਲਓ ਤੁਸੀਂ ਆਪੇ ਦੇਖ ਹੀ ਲਿਆ। ਬਹੁਤ ਬਹੁਤ ਹੀ ਮਾੜਾ, ਬਹੁਤ ਮਾੜਾ, ਬਹੁਤ ਮਾੜਾ ਹਾਲ।
ਮੈਂ ਤਾਂ ਕਿਹਾ ਢਿੱਲੋਂ ਸਾਹਿਬ ਇਹ ਕਿਤੇ ਮੇਰੇ ਨਵੇਂ ਆਏ ਹੋਣੇ, ਪਰ ਨਹੀਂ ਜੀ, ਇਹ ਤਾਂ ਪੁਰਾਣਾ ਅੱਡਾ ਆ।
ਇਹ ਪੁਰਾਣਾ ਵੀ ਬੜੇ ਵੱਡੇ ਟੈਂਟ ਪਏ ਆ।
ਕੀਤਾ ਜਾਵੇ।
ਪੁਰਾਣਾ ਅੱਡਾ।
ਅਸੀਂ ਜੀ ਚੱਲੇ ਹੋਰ ਪਾਸੇ ਨੂੰ ਸੀ, ਇੱਕ ਅੱਡਾ ਹੋਰ ਦੇਖਣ ਚੱਲੇ ਸੀ। ਆਹ ਅੱਡੇ ਦਾ ਪਤਾ ਲੱਗ ਗਿਆ, ਇਹ ਤੁਹਾਨੂੰ ਦਿਖਾ ਦਿੱਤਾ। ਕੱਲ੍ਹ ਨੂੰ ਜੇ ਸਾਡਾ ਟਾਈਮ ਲੱਗਾ, ਉਹ ਥੋੜ੍ਹਾ ਦੂਰ ਆ, ਉਹਦੇ ਬਾਰੇ ਵੀ ਫਿਰ ਦਿਖਾਲਦੇ ਆ।
ਉਧਰ ਵੀ ਜਾਵਾਂਗੇ ਜੀ।
ਸਾਡੇ ਵੱਲੋਂ, ਦੋਨਾਂ ਭਰਾਵਾਂ ਵੱਲੋਂ ਫਤਿਹ ਪ੍ਰਵਾਨ ਕਰਿਓ। ਇਦਾਂ ਦੀਆਂ ਜੇ ਤੁਹਾਨੂੰ ਵੀ ਕੋਈ ਬੰਦ ਕਿਤੇ ਪਤਾ ਲੱਗਦਾ, ਜ਼ਰੂਰ ਪਾਇਆ ਕਰੋ, ਦੇਖ ਕੇ ਕਿ ਸਿਟੀ ਦੇ ਕੰਨ ਖੁੱਲ੍ਹ ਜਾਣ ਜਾਂ ਕਿਸੇ ਮਿਨਿਸਟਰ ਦਾ ਕੰਨ ਖੁੱਲ੍ਹ ਜਾਣ, ਵਿਚਾਰੇ ਦਾ ਕੋਈ ਕਿਸੇ ਦਾ ਭਲਾ ਹੀ ਹੋ ਜਾਵੇ, ਇੱਕ ਅੱਧੇ ਦਾ ਭਲਾ ਹੋ ਜਾਵੇ, ਕਹਿੰਦੇ ਆ ਪ੍ਰਮਾਤਮਾ ਸਭ ਆਪੇ ਹੀ ਕਹਿੰਦੇ ਆ।
ਇਸ ਮੂਵੀ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰਿਓ ਕਿ ਸਾਡੇ ਜਿਹੜੇ ਇੱਥੇ ਜਿਨ੍ਹਾਂ ਨੂੰ ਅਸੀਂ ਚੁਣ ਚੁਣ ਕੇ ਅੱਗੇ ਭੇਜਿਆ, ਕਿਤੇ ਨਾ ਕਿਤੇ ਉਹਨਾਂ ਦੇ ਕੰਨ ਖੁੱਲ੍ਹ ਸਕਣ। Dhillon Bolda, ਭੇਦ ਦਿਲਾਂ ਦੇ ਖੋਲ੍ਹਦਾ ਸਾਡਾ ਟਿਕਟੌਕ ਤੇ ਚੈਨਲ ਆ, YouTube, ਹਰ ਇੱਕ ਜਗ੍ਹਾ ਤੁਹਾਨੂੰ ਇਹ ਮੂਵੀ ਮਿਲੇਗੀ। ਪਰ ਇਸ ਮੂਵੀ ਨੂੰ ਸ਼ੇਅਰ ਜ਼ਰੂਰ ਕਰਿਓ। ਸਾਡਾ ਮਕਸਦ ਸਿਰਫ ਇੰਨਾ ਕਿ ਇਹਨਾਂ ਬੱਚਿਆਂ ਦਾ ਕੁਛ ਨਾ ਕੁਛ ਹੋ ਸਕੇ। ਮਾਵਾਂ ਨੇ ਬਹੁਤ ਚਾਵਾਂ ਦੇ ਨਾਲ ਇਹਨਾਂ ਪੁੱਤਾਂ ਨੂੰ ਜਿਹੜਾ ਕੈਨੇਡਾ ਭੇਜਿਆ ਹੋਇਆ ਸੀਗਾ।
ਲੈ ਜੀਨਾਂ ਦੀਆਂ ਪੈਂਟਾਂ ਤੇ।
ਮੈਂ ਇੱਕ ਵਾਰੀ ਫਿਰ ਤੁਹਾਡੀ ਛੋਟੀ ਜਿਹੀ ਇੱਕ ਝਾਤ ਮਰਾਉਣ ਲੱਗਾ ਜੀ। ਆਹ ਦੇਖੋ ਸਾਰਾ ਗਾਰਬੇਜ ਇੱਧਰ ਇੱਧਰ ਇੱਧਰ, ਜਿੱਧਰ ਨੂੰ ਮਰਜ਼ੀ ਤੁਰ ਪਾਓ। ਆਹ ਇਹਨਾਂ ਦੇ ਕੱਪੜੇ ਪਏ ਆ ਜੀ।
Thank you ਜੀ।